ہاں جی، ست سری اکال جی، کی حال چال آ جی؟ امید آ ٹھیک ٹھاک ہووو گے سارے۔ ਤੇ ਅੱਜ ਆਪਣਾ ਹੋ ਗਿਆ 6ਵਾਂ ਦਿਨ ਤੇ ਅੱਜ ਦੇਖਦੇ ਆ ਕੋਚ ਸਾਹਿਬ ਕੀ ਲਵਾਉਂਦੇ ਆ ਤੇ ਦਿਖਾਉਂਦੇ ਆ ਤੁਹਾਨੂੰ ਅੱਗੇ ਵਲੌਗ 'ਚ ਕਿੱਦਾਂ ਫੇਰ ਅੱਜ ਹੁੰਦੀਆਂ ਤਸੱਲੀਆਂ। ਦਿਨ ਬ ਦਿਨ ਕੰਮ ਹਾਰਡ ਹੀ ਕਰੀ ਜਾਂਦੇ ਕੋਚ ਸਾਹਿਬ, ਸਹੀ ਆ ਜੀ। ਤੇ ਤੁਹਾਨੂੰ ਵਿਖਾਉਂਦੇ ਆ ਅੱਜ ਕਿੱਦਾਂ ਫੇਰ ਤਸੱਲੀਆਂ ਕਰਾਉਂਦੇ ਅੱਜ, ਠੀਕ ਆ ਜੀ।
ਜੱਫੀ ਨਹੀਂ ਪੈਣ ਡਈ, ਏਡਾ ਮੋਟਾ।
ਵੇਖ ਲਓ, ਬੰਦਾ ਏਡਾ ਮੋਟਾ ਹੋ ਗਿਆ, ਜੱਫੀ ਨਹੀਂ ਪੈਂਦੀ ਅੱਜ।
ਸੋਟੀ ਫੜ ਕੇ ਪਾਉਣ ਡਿਆ ਮੈਂ।
ਪੈਂਦੀ ਕਿ ਨਹੀਂ ਜੱਫੀ?
ਜਾਣ ਕੇ ਨਹੀਂ, ਦੇਖ ਲਓ ਤੁਸੀਂ ਆਪ ਦੱਸੋ ਵੀ ਮੋਟਾ ਹੋ ਗਿਆ ਨਾ ਅੱਗੇ ਨਾਲੋਂ।
ਹਾਂਜੀ ਭਾਈ।
ਕਹਿਣਾ ਵਾ, ਤੂੰ ਮੋਟਾ ਨਹੀਂ ਗਿਆ ਹੋਇਆ ਨਹੀਂ?
ਕੀ ਖਾ ਕੇ?
ਕੀ ਖਾਧਾ?
ਰੋਟੀਆਂ, ਹੋਰ ਵੀ ਦੁੱਧ, ਲੱਸੀ।
ਤੇ ਜਿਹੜੀਆਂ ਸਾਲਾ ਪੇਟੀਆਂ ਖਾਧੀਆਂ ਜਾ ਜਾ ਕੇ, ਸਟਾਲਾਂ ਵਾਲੇ ਵੀ ਹੱਥ ਜੋੜ ਗਏ ਇਹਨਾਂ ਨੂੰ।
ਇਹ ਦੱਸ ਪਹਿਲਾਂ।
ਭਾਈ, ਟਿਊਸ਼ਨੋਂ ਲੇਟ ਹੋ ਜਾਂਦਾ।
ਟਿਊਸ਼ਨ ਵਾਲਿਆਂ
ਆ ਵੀ ਪੜ੍ਹਦਾ ਹੀ ਆ, ਤੂੰ ਨਹੀਂ ਪੜ੍ਹ ਕੇ ਆਉਣਾ ਨਾ ਟਿਊਸ਼ਨ?
6 ਵਜੇ ਤੋਂ ਲੇਟ ਹੋ ਜੀ।
ਸਾਰੇ ਤੈਨੂੰ ਕਮੈਂਟ ਕਰ ਕਰਕੇ ਯਾਦ ਕਰਦੇ ਵੀ ਕਿੱਥੇ ਸਹਿਜ।
ਨਹੀਂ ਭਾਈ, ਹੁਣ ਰੋਜ਼ ਆਇਆ ਕਰਨਾ ਮੈਂ।
ਪੱਕਾ? ਹਾਂਜੀ। ਪ੍ਰੋਮਿਸ ਕਰ ਸਾਰਿਆਂ ਨੂੰ, ਕਰ।
ਪ੍ਰੋਮਿਸ ਭਾਈ, ਹੁਣ ਰੋਜ਼ ਆਇਆ ਕਰਨਾ।
ਠੀਕ ਹੈ, ਕਰ ਦੇਣਾ ਚੈਨਲ ਦੇ।
ਲਾਈਕ ਕਰ ਦਿਓ ਵੀਰ ਜੀ।
ਕਿਹੜਾ ਵਾ? ਬੋਲ ਸਹੀ।
Aman ramgarhia.
ਇਹ ਵੇਖ ਲੈ ਲੈ।
ਤੇ ਕੋਚ?
ਕੋਟੀ ਦੱਸ।
ਬਿੱਟੂ ਭਾਜੀ।
ਕਿਹੜਾ ਪਿੰਡ?
ਨਵਾਜ਼ੀਪੁਰ।
ਆ ਗਿਆ ਚੇਤਾ ਹੁਣ।
ਚਲੋ ਫਿਰ ਕਰਾਈਏ ਅੱਜ ਸ਼ੁਰੂ?
ਹਾਂਜੀ ਭਾਈ।
ਦੱਸ ਦੇ ਤੂੰ ਕਿ ਮੁੰਡੇ ਤਿਆਰ ਆ, ਪੁੱਛ ਲਾ।
ਤਿਆਰ ਆ?
ਤਿਆਰ ਆ ਜੀ। ਚਲੋ ਫਿਰ ਰੈਡੀ ਹੋ। ਪੈਰ ਜੋੜ। ਤਿੰਨ ਚਾਰ ਲੰਘ ਜੇ, ਜਿਹਦੀ ਸਪੀਡ ਘੱਟ ਆ, ਆਪਣੇ ਆਪ ਨੂੰ ਪਤਾ ਲੱਗਦਾ, ਪਿੱਛੇ ਰਹਿ ਲਿਆ ਕਰੋ।
ਲੋ ਵੀ, ਚੱਲ ਪਿਆ ਈ ਕੰਮ। ਖਿੱਚ ਕੇ, ਖਿੱਚ ਕੇ। ਬੁਗਲੇ, ਕੀ ਗੱਲ ਆ, ਪੈਰ ਜੁੜਦੇ ਨਹੀਂ ਗੇ? ਸ਼ਾਬਾਸ਼ ਏਸੀ, ਸ਼ਾਬਾਸ਼। ਚਲ, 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 ਚਲ। ਸ਼ਾਬਾਸ਼। ਲੱਤਾਂ ਜੋੜ, ਲੱਤਾਂ ਜੋੜ, ਕੀ ਹੋ ਗਿਆ? ਲੱਤਾਂ ਜੋੜ ਕੇ। ਸ਼ਾਬਾਸ਼ ਉੱਤੇ, ਸ਼ਾਬਾਸ਼। ਚਲੋ, ਚਲੋ ਸ਼ੇਰੋ, ਚਲੋ, ਸ਼ਾਬਾਸ਼। ਹੌਲੀ, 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 ਹੌਲੀ ਲੰਘ ਲੈਣ ਦਿਆ ਕਰੋ ਅੱਗੇ। ਬੰਦਾ ਜਾ ਲੈਣ ਦਿਆ ਕਰੋ ਕੁੱਪੇ ਤੋਂ।
ਤਿੰਨ ਚਾਰ ਲੰਘ ਲੈਣ ਦਿਆ ਕਰੋ, ਆਹ ਨਿੱਕੇ ਮੁੰਡੇ ਨੂੰ ਤਾਂ ਪਿੱਛੇ ਲਾ ਲਿਓ।
ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ।
ਲੱਕ ਨੀਵਾਂ ਰੱਖ।
ਓ ਸ਼ਾਬਾਸ਼, ਉਹ ਤੇਰੀ, ਉਹ ਤੇਰੀ। ਕਿਉਂ ਹਿਲਦੀ ਕਿ ਨਹੀਂ ਧਰਤੀ? ਹਿਲਦੀ ਧਰਤੀ ਕਿ ਨਹੀਂ? ਕਿਉਂ? ਐ ਐ ਓਏ ਆ ਕਰਦਾ ਕੋਟੀ ਕੀ ਕਰਦਾ ਵਾ? ਝੋਟਾ ਚੜਿਆ ਆਉਂਦਾ ਮਗਰ ਡੱਟੂ ਸ਼ਰੱਪੇ।
ਓਏ ਹਾਂਜੀ ਠੀਕ ਹੈ ਜੀ।
ਭਾਜੀ ਕੀ ਹਾਲ ਆ? ਬੰਦਾ ਲੈ ਆਏ ਅੱਜ?
ਮੈਂ ਕਿਹਾ ਲੈ ਕੇ ਆਇਆ।
ਇਹਨੂੰ ਬਣਾਓ ਬੰਦਾ ਅੱਜ।
ਅੱਜ ਮੋਰ ਬਣਾਉਣੇ, ਬੰਦਾ ਨਹੀਂ। ਮੋਰ ਬਣਾਈਆਂ ਓਏ ਬੰਦਾ। ਚੱਲ ਠੀਕ।
ਡਿੱਗਦਾ ਕਦੋਂ ਫਿਰਦਾ ਵਾ?
ਲੱਕ ਨੀਵਾਂ।
ਭਾਜੀ ਕਹਿੰਦਾ ਕੱਪੜੇ ਵੇਖੀਂ ਕਿੱਦਾਂ ਲਵੇਟਦਾ ਅੱਜ, ਵਰਦੀ ਵੇਖੀਂ ਕਿੱਦਾਂ ਕਹਿੰਦਾ।
ਅੱਜ ਬਾਜ਼ੀਆਂ ਲਵਾਉਣੀਆਂ ਇਹਦੀਆਂ।
ਸਜ਼ਾ ਰਹਿੰਦੀ ਹਜੇ ਜਿਹੜਾ ਇੰਨੇ ਦਿਨ ਆਇਆ ਨਹੀਂ। ਚੱਲ ਚੱਲ ਝੋਟਿਆ, ਸ਼ਾਬਾਸ਼। Very good, very good. ਕੋਟੀ ਚੱਲ, ਤੇਰੇ ਤੋਂ ਵੇਖ ਲੈ ਮਗਰੋਂ ਆ ਕੇ ਮੂਹਰੇ ਲੰਘ ਗਿਆ ਉਹ।
ਚੱਲ ਚੱਲ, ਪੈਰ ਜੋੜ ਕੇ ਥੱਲੇ। ਸ਼ਾਬਾਸ਼। ਉਹ ਤੇਰੇ ਪੈਰ 'ਚ ਲੱਤਾਂ ਖੁੱਲੀਆਂ ਆਉਂਦੀਆਂ ਹੋਰ ਹੈਂ? ਜਿੱਦਾਂ ਲਾਸਟ ਰਹੀ ਆ, ਲੱਤਾਂ ਹੀ ਤੂੰ ਖੋਲੀ ਜਾਣਾ। ਲੱਕ ਨੀਵਾਂ ਰੱਖ ਓਏ।
ਨਹੀਂ ਭਾਈ, ਤੁਸੀਂ ਨਹੀਂ, ਤੁਸੀਂ ਕੀ ਸਾਡੇ ਸਹਿਜ ਨੂੰ ਮਾੜਾ ਸਮਝਿਆ ਵਾ?
ਨਹੀਂ, ਮਾੜਾ ਨਹੀਂ, ਤਗੜਾ।
ਝੋਟਾ ਵਾ ਝੋਟਾ, ਜਿੱਦਾਂ ਮਰਜ਼ੀ ਮਗਰ ਰਹਿ ਲੋ, ਲਾਉਣਾ ਉਹਨੇ ਸਹੀ ਆ ਸੈੱਟ ਅੱਜ।
ਮੈਂ ਦੇਖੀ ਇੱਥੇ ਬਹਿ ਜਾਣਾ, ਮੈਨੂੰ ਚੁੱਕ ਕੇ ਲੈ ਜਾਣਾ।
ਨਾ ਨਾ ਨਾ, ਅੱਜ
ਨਾ ਭਾਜੀ।
ਅੱਜ ਨਹੀਂ ਦਬਦਾ, ਪਰ ਗਲਤੀ ਨਹੀਂ ਕੱਢਣ ਦੇਣੀ ਕੋਚ ਨੂੰ, ਠੀਕ ਆ?
ਮੈਂ ਗਲਤੀ ਕੱਢ ਲਈ ਇੱਕ।
ਓ ਵੇ ਸੋਟੀ ਵਾਲਾ ਕੰਮ ਹੋ ਗਿਆ ਹੁਣ।
ਗਿਆ ਸਹਿਜ ਸੋਟੀ ਵਾਲਾ ਕੰਮ। ਹੁਣ ਪੁੱਛ ਵੀ ਲੈ ਕੀ ਆ, ਉੱਠ ਕੇ ਪੁੱਛਣਾ ਹੈਂ? ਐ ਸਹਿਜ ਦੱਸ ਦਵਾ, ਤੂੰ ਆਪ ਹੀ ਕਹਿਣਾ ਭਾਜੀ ਆ ਕੀ ਪਾਇਆ ਹੈ? ਕਾਹ ਤੋਂ ਪਾਈ?
ਉਦਾਂ ਹੀ।
ਬਸ ਉਹ ਸੋਟੀ ਬਣਦੀ ਹੈ ਨਾ।
ਭਾਈ ਕੋਟੀ ਵੇਖ ਕਿੱਦਾਂ ਹੁੰਦਾ। ਨਹੀਂ ਪਤਾ।
ਪਤਾ ਲੱਗ ਗਿਆ ਤੈਨੂੰ, ਪਤਾ ਭਾਈ ਪਾਉਣ ਨਹੀਂ ਦਿੰਦਾ ਕੋਈ ਚੀਜ਼।
ਭਾਈ ਕੋਟੀ ਵੇਖੋ ਕਿੱਦਾਂ।
ਗਲਤੀ ਹੋ ਗਈ, ਸੌਰੀ ਮੰਗ ਲਾ ਜੇ ਵੀ।
ਸੌਰੀ ਭਾਈ।
ਚੱਲ ਫਿਰ ਛੱਡ।
ਕੱਲ ਨੂੰ ਲਾਉਂਗਾ।
ਲਾ ਦੇ।
ਲਓ ਮਿੱਤਰੋ, ਸੈੱਟ ਆ ਗਿਆ ਦੂਜਾ। ਉਹ ਵੇਖ ਲਿਆ ਕਰੋ, ਅੱਗੇ ਵੀ ਵੇਖ ਲਿਆ ਕਰੋ, ਬੰਦਾ ਜੇ ਚੜੇ ਆਉਣੇ ਅੱਗੇ ਵੇਖ ਲਿਆ ਕਰੋ ਮਾੜਾ ਜਿਹਾ ਮੇਰੇ ਵੀਰ। ਤੁਸੀਂ ਮਗਰੇ ਰੇਸ ਨੱਪੀ ਜਾਂਦੇ ਆ। ਚਲੋ ਚਲੋ, ਸ਼ਾਬਾਸ਼। Very good, very good, very good.
ਸਾਡੇ ਮਗਰ ਰਲ ਗਿਆ, ਦੇਖ ਲੈ ਬੰਦੇ ਪੇੜੇ ਪੈ ਤੇ ਤੁਹਾਡੇ ਕੋਲ ਤੁਰ
کی گل آ؟
تر، تر۔ تریا چل گانہہ نوں آ اوتھے۔
اوتھے کی کری جاندا وا؟
تریا جا باہواں تے۔
اوہ اوتھے چھپاڑے ماری جاندا وا۔ شاباش بگلے، شاباش۔ چل، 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 چل۔
چل، چل۔
چل، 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 چل۔ اوہ کہندا جھوٹا لینا تھار چ، سہج کہندا۔
لینا وا۔
چلاؤنی توں؟
کداں فیر؟ کداں صحتاں؟ بھار مینوں لگدا ماما ہور ودھا لیا توں، تھوڑے دن ہو گئے۔
توں کہ اوپن
ہم دیکھی گھٹدا۔
اوپن چ کھڈاؤنا ایہنوں۔
اوپن کھیڈنی کہندا۔
جھوٹا۔
نہیں، توں لینا جھوٹا تھار چ کہ نہیں؟
لینا وا۔
چل آ پہلے جھوٹا لے۔
ایہہ کیہڑا نقلی آ تھار ایہہ؟
ہاں، نقلی۔
اوہ نقلی تھار لئی پھردا۔ بھا جی، شیطانی کھیڈدا ایہہ۔ کرا شیطانی ایہدی۔ چل، چل، چل۔
چل۔ لت تے جانا، باہواں تے گانہہ تر۔ شاباش۔ لت گھما کے لت، ہاں، ایداں۔
او میرا جھوٹا ویکھیں جاندا ساریاں نوں بکدا۔ چل جھوٹیا، ہو جا شروع وے۔ کر دے بنے سارے اک واری۔ سائیڈ ਤੇ رہیو ایتھوں۔ آ وے کیوں؟
پرے کر لا۔ پرے کر، چل اودھر۔ چل۔
کچھ نہیں ہوندا، کوٹی نوں کوئی نہ بناؤنے بندہ۔ بھا جی، آہ ویکھ لے میرے والا جھوٹا ویکھ لے۔
جھوٹا جاندا ای نہیں بکدا۔
ویکھ لے۔ اوہ اودھر گیانی دے نہ لت مار دئیں بھراوا۔
چل، چل، چل۔
بھائی، تیریاں گڈیاں ویکھ لے، ساریاں فیل کرتیاں سی۔ نہیں، نہیں، نہیں۔ پیو، پیو۔ نہیں، نہیں، میں نہیں پیندا نیگا۔ نہیں، نہیں۔ چھکو، چھکو تسیں۔ اج برہمی سہج ولوں آ۔ سہج ارے آ۔ اج برہمی تیرے ولوں آ۔ اج کہندے برہمی توں پیاؤنی آ۔
نہیں۔
5 کلو ددھ لے آ جا کے۔
لے کے آؤنا وا۔
ہیں؟
لے کے آؤنا وا۔
کاہدا لیاؤں گا، مجھ دا کہ بکری دا کہ گاں دا؟
مجھ دا۔
ویکھ لا۔ آہ ویڈیو چ کہہ تاں لیاؤنا پینا ہن۔
ہاں۔
ہیں؟
ہاں۔
ساہ جیہا کاہتوں چڑھیا اج؟
بہت زیادہ۔
تسلی۔
مڑکا دیکھ۔
میں دسدا بھا جی نوں ماڑا، کہندا تسلیاں نہیں کرائیاں اج۔
اوئے، میں ولاگ دکھا دینا، میں کہنا بھائی دیکھ لو۔
ہاں۔ ٹائم آ بھا جی، آہ کیہڑا ٹائم آ؟
ਅਮਰਤ, ਕੀ ਹੋਇਆ?
ਭਾਈ, ਆਹ ਵੇਖ ਲਓ ਇਸ ਵਕਤ।
ਕੀ ਹੋਇਆ? ਕੀ ਹੋਇਆ? ਲਾਲ ਹੋ ਗਈ ਆ? ਹੈਂ? ਓਹੋ, ਮੜ ਲਾ। ਚਾਚਾ ਜੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਆ ਦੇਵਤਿਓ? ਪਹੁੰਚ ਗਏ, ਵੇਖ ਲਓ। ਮੇਲਾ ਲੱਗਾ ਕਿ ਨਹੀਂ?
ਤੁਹਾਡੀ ਕਿਰਪਾ।
ਕਿਰਪਾ ਬਾਬਿਆਂ ਦੀ ਚਾਹੀਦੀ ਆ ਕਿ ਮੁੰਡੇ ਮਿਹਨਤੀ ਹੋਏ ਆ ਕਿ।
ਉਪਰਾਲਾ ਵੀ ਚਾਹੀਦਾ ਬੰਦਿਆਂ ਦਾ।
ਚੰਗੇ ਕੰਮੀਂ ਲੱਗੇ ਆ ਕਿ। ਹਾਂ, ਵੇਖ ਲਓ ਕਿੱਦਾਂ ਦੀ ਫੜੀ ਆ ਇਹ, ਫੇਰ ਹੀ ਤੁਰਿਆ ਆਂਦਾ ਕੋਈ ਸਾਰੇ ਨਿਆਣੇ।
ਸੂਤ ਹੀ ਏਦਾਂ ਆਉਂਦੇ।
ਇਹ ਸਵੇਰ ਨੂੰ ਪਤਾ ਲੱਗਦਾ ਜਦੋਂ ਲਾਲ ਜਿਹੀ ਛਪੀ ਹੁੰਦੀ ਆ।
ਜੋਤੇ ਵਰਗੇ ਦੇਖਦੇ ਹੀ ਨਹੀਂ।
ਇਹਨੂੰ ਤੂੰ ਆ ਕਿਹੜੇ ਚਾਚੇ ਨੂੰ ਕੀ ਕਹਿੰਦਾ, ਕਿਹੜੇ ਚਾਚੇ ਨੂੰ? ਹੈਂ? ਆਸ਼ੀਰਵਾਦ ਲੈ ਆ, ਪੈਰੀਂ ਹੱਥ ਲਾਇਆ ਨਹੀਂਗਾ, ਗੋਡੀਂ ਹੱਥ ਲਾ ਕੇ ਗਾਂਹ ਗਿਆ ਵਾ। ਆਸ਼ੀਰਵਾਦ ਲਿਆ ਨਹੀਂਗਾ, ਲੈ। ਕਦੋਂ ਲਿਆ ਵਾ? ਵੇਖੀਂ ਤਸੱਲੀਆਂ ਕਰਾਉਂਦਾ ਤੇਰੀਆਂ ਭਾਜੀ ਅੱਜ।
ਬਸ 30 ਲਾਉਣੇ ਆ।
30 ਲਾਉਣੇ ਛਪਾਟੇ। ਦਬਣਾ ਨਹੀਂਗਾ ਅੱਜ। ਬੇਇੱਜ਼ਤੀ ਨਾ ਕਰਾ ਦੀਂ ਮੇਰੀ ਅੱਜ ਸਹਿਜ। ਜੇ ਬੇਇੱਜ਼ਤੀ ਹੋ ਗਈ ਮੇਰੀ। ਚੱਲ ਵੀ ਮੁੰਡਿਓ, ਲੈ ਵੀ ਸੈੱਟ ਆ ਗਿਆ ਤੀਜਾ। ਲਾਓ ਲਾਓ ਠੋਕ ਕੇ, ਅੱਜ ਸਹਿਜ ਵੱਲੋਂ ਆ ਬਰਮੀ। ਭਾਜੀ ਵੇਖ ਲਾ ਮੁੱਕਰਦਾ। ਚੱਲ ਚੱਲ ਚੱਲ, ਸ਼ਾਬਾਸ਼ ਸ਼ਾਬਾਸ਼। ਏਸੀ ਬੁੱਕਦਾ ਪੂਰਾ, ਚੱਲ ਏਸੀ ਸ਼ਾਬਾਸ਼। ਇਹ ਆ you AC, ਇਹ ਆ ਜਿਹੜਾ, ਇਹ ਆ ਵੇ। ਏਸੀ ਕਿੱਥੇ ਦਬਦਾ, ਕਿੱਥੇ ਦਬਦਾ? ਸੁਖਰਾਜ ਨੂੰ ਛੱਡ, ਤੂੰ ਆਪਦਾ ਸੈੱਟ ਲਾ। ਚੱਲ। ਓ ਵੇ, ਚੰਗੀ ਤਰ੍ਹਾਂ ਛਾਲ ਮਾਰ ਜਿੱਦਾਂ ਉਹ ਮਾਰਦੇ ਆ। ਚੱਲ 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 ਚੱਲ। ਕੁੱਪੇ ਸਿੱਟੀ ਜਾਓ। ਆ ਸਹਿਜ ਨੇ ਪੰਜ ਛੇ ਤੇ ਕੁੱਪੇ ਸਿੱਟਤੇ ਆ। ਚਲੋ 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 ਚਲੋ, very good, very good, very good. ਹਾਏ ਸਹਿਜ ਹੁਣ। ਹਾਏ ਪੁੱਤ, ਮੈਂ ਗਿਣਨੇ ਆ ਅੱਜ।
Very good, very good. ਚੱਲ ਸਹਿਜ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ,
ਥੱਲੇ ਲੱਕ ਮਾਰ।
ਅੱਠ,
ਡੰਡ ਮਾਲਾ ਜੇ ਮਾਰਿਆ ਕਰ। ਮਾਰ ਡੰਡ ਪਹਿਲਾਂ।
ਨੌ।
ਡੰਡ ਮਾਰਿਆ ਕਰ।
ਮੇਰੇ ਵਾਲਾ ਝੋਟਾ ਏ, ਮੇਰੇ ਵਾਲਾ 5911।
ਹਾਂ, ਇਹ ਡੰਡ ਮਾਰ। ਹਾਂ।
ਸਹਿਜ, 36 30 ਕਿ 5911?
5911।
ਆਹ ਵੇ।
ਚੱਲ, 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 ਖਿੱਚ ਕੇ।
ਚੱਲ, ਚੱਲ ਸਹਿਜ, ਪਜਾਮਾ ਚੱਕ ਪਹਿਲਾਂ ਮਗਰੋਂ, ਕੱਛਾ ਚੱਕ ਤਾਂ। ਹਾਂ, ਬਸ।
ਡਾਕਟਰ ਨੇ ਥੋੜੇ ਘੱਟ ਲਾ। ਚਲੋ, ਤੁਹਾਡੇ ਕਿੰਨੇ ਆ ਭੈਣ? ਦੋ ਤਿੰਨ ਤਿੰਨ। ਚੱਲ।
ਤੁਹਾਡੀ ਵਾਰੀ ਆ ਜਾਣੀ, ਕੋਈ ਨਾ ਗਿਣਦੇ, ਮੈਂ ਤੁਹਾਡੇ ਗਿਣੂੰਗਾ, ਕੋਈ ਨਾ। ਕੋਈ ਨਾ, ਕੈਮਰੇ 'ਚ ਵੀ ਗਿਣੇ ਜਾਣੇ ਆ। ਕੋਟੀ ਕਿੱਧਰ ਤੁਰਿਆ ਫਿਰਦਾ ਹੈਂ?
ਕਿੰਨੇ?
ਉਹ ਲਾ ਲਾ, ਕੋਈ ਨਾ। ਚੱਲ, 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 ਚੱਲ।
ਚਲੋ ਇੱਧਰ। ਫਿੱਡੇ ਦੇ ਹੋ ਗਏ? ਓ ਫਿੱਡੇ ਦੇ। ਇਹਦੇ ਹੋ ਗਏ? ਇਹਦੇ 30 ਹੋ ਗਏ? ਹਾਂ। ਚਲੋ। ਪਾਲੇ ਦੇ।
30 ਨਹੀਂ ਹੋਏ, ਚੱਲ, ਚੱਲ, ਚੱਲ।
ਚਲੋ।
ਛਿਟੀ ਫਿਰਨੀ ਅੱਜ, ਛਿਟੀ।
ਜੋਤੇ ਦੇ ਹੋ ਗਏ? ਆਹ ਮੁੰਡੇ ਜੱਬੋ ਵਾਲੀਏ ਦੇ।
ਲੈ। ਭਾਊ ਨੂੰ ਪੁੱਛ ਕੇ ਗੱਲ ਕੀ ਆ? ਇੱਧਰ, ਇੱਧਰਲੇ ਨੂੰ। ਓ ਹੈਲੋ, ਤੂੰ ਹੀ ਕਹਿੰਦੇ ਕੱਲ੍ਹ ਛੁੱਟੀ ਕਰ ਲੈਣੀ।
ਕਿਹਨੇ?
ਤੂੰ।
ਬੋਲਦਾ, ਕਹਿੰਦਾ ਟਿਊਸ਼ਨ ਤੋਂ ਮੈਂ ਲੇਟ ਹੋ ਜਾਂਦਾ, ਇਹਦਾ ਭਰਾ ਕਹਿੰਦਾ ਵੀ ਮੈਂ ਇਹ ਨਹੀਂ ਆਉਂਦਾ।
ਆ ਜਾਣ ਕੇ ਨਹੀਂ ਆਉਂਦਾ ਕਹਿੰਦਾ, ਭਾਜੀ ਕਹਿੰਦਾ।
ਪੁੱਛ ਲੈ ਭਰਾ ਆਪਣੇ ਨੂੰ।
ਚੱਲ ਝੋਟਿਆ ਚੱਲ।
ਸਹਿਜ ਨੂੰ ਭਾਜੀ।
ਸਹਿਜ ਕੋ ਲੈ, ਲੱਗਦਾ ਹੀ ਨਹੀਂ ਸੈੱਟ, ਵੇਖ ਲਾ ਲੈ। ਆਵੇ, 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 ਆਵੇ। ਡੁੰਮ ਡੁੰਮ ਹੁੰਦੀ ਕਿ ਨਹੀਂ, ਵੇਖ ਲੈ। ਪਤਾ ਲੱਗਦਾ ਕਿ ਨਹੀਂ ਬੰਦਾ ਲੰਘਿਆ ਵਾ ਕੋਈ। ਚਲੋ, ਚਲੋ, ਚੱਲ, ਚੱਲ। ਇਹਦੀ ਛਿੰਝ ਪਵਾਉਣੀ ਆ ਆਪਾਂ, ਵੇਖੀਂ ਤੂੰ, ਟੈਨਸ਼ਨ ਨਾ ਲੈ। ਹਜੇ ਥੋੜੇ ਕੁ ਦਿਨ ਰੁਕ ਜਾਓ, ਫਿਰ ਕੁਸ਼ਤੀ ਕਰਾਇਆ ਕਰਾਂਗੇ ਇਹਨਾਂ ਦੀ।
ਹੈਂ?
ਇਹਨੇ ਵੀਲ ਵੀ ਨਹੀਂ ਪਵਾਏ।
ਵਧੀਆ ਨੀ ਲੱਗਦੀ ਗੱਡੀ ਤੈਨੂੰ?
ਹਾਂ।
ਹੈਂ?
ਹਾਂ।
ਮੰਨੀ ਨੂੰ ਦੱਸ ਦੇ ਕਿ ਮੰਨੀ ਗੱਲ ਜੀ ਨਹੀਂ ਬਣੀ।
ਗੱਲ ਜੀ ਨਹੀਂ ਬਣਦੀ।
ਕਿਉਂ? ਤੈਨੂੰ ਕਿਹੜੀ ਗੱਡੀ ਵਧੀਆ ਲੱਗਦੀ?
ਥਾਰ ਹੀ ਲੱਗਦੀ, ਪਰ ਇਹਦੇ ਵੀਲ ਵੂਲ ਚ ਨਹੀਂ ਸਹੀ।
ਹਾਂ, ਵੀਲ ਨਹੀਂ ਪਵਾਏ? ਉਹਨੂੰ ਮਾਰਾਂ ਆਵਾਜ਼, ਪੁੱਛੀਏ ਵੀਲ ਕਾਹਤੋਂ ਨਹੀਂ ਪਵਾਏ?
ਹਾਂ। ਹਾਂ, ਪੁੱਛ।
ਆਵਾਜ਼ ਮਾਰ।
ਪੁੱਛ ਮੇਰਾ।
ਤੂੰ ਕਹਿ ਜੱਸੀ ਭਾਜੀ, ਆਵਾਜ਼ ਮਾਰ।
ਜੱਸੇ ਭਾਜੀ। ਕੀ ਨਾਮ ਆ?
ਜੱਸੀ ਭਾਜੀ।
ਜੱਸੀ ਭਾਜੀ।
ਗੱਲ ਸੁਣ ਯਾਰ ਮੁੰਡੇ ਦੀ ਆ ਕੇ ਤੂੰ। ਗੱਲ ਸੁਣੀ ਉਹਦੀ ਆ ਕੇ। ਕੀ ਪੁੱਛੂੰਗਾ ਕੀ ਹੁਣ ਉਹਦੇ ਕੋਲ?
ਗੱਲਬਾਤ ਨਹੀਂ ਯਾਰ ਗੱਡੀ ਦੀ।
ਨਹੀਂ ਨਹੀਂ, ਕੱਲ ਲਾ ਸੱਟ।
ਗੱਲਬਾਤ ਨਹੀਂ ਗੱਡੀ।
ਕਾਹਤੋਂ ਨਹੀਂ ਕੀ ਗੱਲਬਾਤ? ਜੱਸੀ ਨੂੰ ਪੁੱਛ। ਨਹੀਂ ਨਹੀਂ, ਪੁੱਛ ਇਹਨੂੰ ਕਾਹਤੋਂ ਨਹੀਂ ਗੱਲਬਾਤ।
ਵੀਲ ਵੂਲ ਨਹੀਂ ਸੈੱਟ।
ਹੈਂ?
ਵੀਲ ਜੇ ਨਹੀਂ ਪਵਾਏ ਤੇ।
ਤੇਰੇ ਹਿਸਾਬ ਤੇ ਨਹੀਂ ਨਾ ਪਵਾਏ?
ਹਾਂ।
ਮੇਰੇ ਹਿਸਾਬ ਨਾਲ ਓਕੇ ਆ।
ਨਹੀਂ, ਤੇਰੇ ਹਿਸਾਬ ਨਾਲ ਜਲੂਸ ਹੀ ਲੱਗਦਾ। ਓਏ, ਇਹ ਤੋਂ ਚੰਗਾ ਤਾਂ ਅਮਨ ਭਾਈ ਦੀ ਵਧੀਆ ਵਾ। ਇਹਦੇ ਵੀ।
ਉਹ ਮੇਰੀ ਸਸਤੀ ਆ, ਮੇਰੀਆਂ ਤਿੰਨ ਆ ਜਾਣੀਆਂ ਇਹਦੀਆਂ ਗੱਡੀ ਨਾਲ।
ਨਹੀਂ ਨਹੀਂ।
ਹਾਂ।
ਤੇਰੇ ਤਾਂ ਵੀਲ।
ਤੈਨੂੰ ਤਾਂ ਰੇੜਾ ਰੂੜਾ ਚਾਹੀਦਾ।
ਕਹਿੰਦਾ ਵੀ ਗੱਲ ਜੀ ਨਹੀਂ ਬਣੀ ਗੀ। ਮੰਨੀ ਨੂੰ ਦੱਸਦਾ ਮੈਂ ਨਾ, ਉਹ ਕਹਿੰਦਾ ਮੇਰਾ 30 ਲੱਖ ਰੁਪਈਆ ਲੱਗ ਗਿਆ। ਓਏ, 30 ਲੱਖ ਰੁਪਈਆ ਲੱਗਾ ਤੇ ਤੂੰ ਕਹਿੰਦਾ ਗੱਲ ਨਹੀਂ ਬਣੀ।
ਵੇਖੀ ਨੇ ਐਂਡ ਤੇ ਭੱਜਣਾ ਸਾਰਿਆਂ ਨੂੰ। ਹੋ ਗਿਆ।
ਭਾਜੀ ਕਹਿੰਦਾ ਵੀਲ ਨਹੀਂ ਵਧੀਆ ਪਵਾਏ ਇਹਨੂੰ ਕਹਿੰਦਾ।
ਆਪਦੇ ਵੀਲ ਖਰਾਬ ਹੋਏ।
ਉਹ ਵੀ ਜਾਂਦਾ ਕਿੱਦਾਂ ਭੈਣ, ਕੁੱਪੇ ਸਿੱਟ ਦੇ।
ਤੋੜ ਦੇਣੇ ਨੇ।
ਮੈਨੂੰ ਲੱਗਦਾ ਕੁੱਪੇ ਨਵੇਂ ਲਿਆਉਣੇ ਪੈਣੇ ਆ। ਵੇਖੀਂ ਹੁਣ, ਵੇਖੀਂ।
ਜਾਂ ਸੀਮੈਂਟ ਵਾਲੇ ਬਣਾ ਕੇ ਕੱਢ ਦਈਏ ਨਾ।
ਸੀਮੈਂਟ ਵਾਲੇ ਲੱਤਾਂ ਛਲਾਈ ਫਿਰ ਡੰਡ ਲਾਉਣ ਲੱਗਾ। ਚੱਲ ਮੇਰੇ ਝੋਟਿਆ। ਵੇਖੀਂ, ਵੇਖੀਂ, ਵੇਖੀਂ ਹੁਣ ਇਹ ਉਹ ਵੇ ਕੱਛਾ ਟੰਗ ਲਿਆ ਸੰਦੀਪ ਲੱਧਰ ਵਾਂਗੂ। ਉਹ ਵੇ, ਉਹ ਵੇ। ਚੱਲ ਚੱਲ, ਨਿਆਣੇ ਦੇ ਨਾ ਸਿਰ ਮਾਰ ਦੀਂ ਗਾਂਹ ਕਿਸੇ ਦੇ। ਲੱਗ ਗਈਆਂ ਰੌਣਕਾਂ, ਵੇਖ ਲਾ। ਉਹ ਸਲਾਹ ਕਰਨ ਲੱਗ ਪਏ ਦੋਵੇਂ ਭਰਾ। ਚੱਲ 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 ਬੁਗਲੇ, ਸ਼ਾਬਾਸ਼। ਲੈ ਬਈ, ਨੂਰ ਨੂਰ ਹੋਈ ਪਈ ਆ। ਇੰਸਟਾਗ੍ਰਾਮਰਸ ਆਏ ਹੋਏ, ਇੰਸਟਾਗ੍ਰਾਮਰਸ, ਨੂਰ ਇੰਸਟਾਗ੍ਰਾਮਰ। ਚੱਲ ਭਾਈ, ਸ਼ਾਬਾਸ਼।
ਤੂੰ ਹਟ ਹਟ ਕੇ ਆਉਂਦਾ, ਕੀ ਗੱਲ ਆ? ਬੈਠਾ ਤੇ ਫੇਰ ਹਟ ਕੇ ਆ ਗਿਆ।
ਕਹਿੰਦਾ ਲਿਆਈਏ ਚੱਪਲ। ਚੱਪਲ ਕੀ ਕਰਨੀ ਓਏ?
ਚੱਲ ਇੱਥੇ ਹੀ ਹੋ ਜਾ ਤੁਸੀਂ।
ਖਿੱਚ ਕੇ ਰੱਖਦੇ ਕੰਮ ਮੁੰਡੇ। ਚੱਲ ਜੋਤੇ, ਸ਼ਾਬਾਸ਼। ਸਹਿਜ ਨੇ ਕੋਈ ਸੈੱਟ ਨਹੀਂ ਚੱਜ ਦਾ ਲਾਇਆ ਅੱਜ।
ਭਰਾਵਾ, ਮੈਂ ਕੁਛ ਨਹੀਂ ਲਾਇਆ ਸੈੱਟ।
ਹਾਂ।
ਚੱਲ, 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 ਵੈਰੀ ਗੁੱਡ। ਹਾਂ, ਕੀ ਕਰਦਾ ਵਾ?
ਮੈਂ ਜੰਪ ਹੀ ਲਾ।
ਪਹਿਲਾਂ ਇੱਧਰ ਨੂੰ, ਫੇਰ ਇੱਧਰ ਨੂੰ, ਫੇਰ ਵਿਚਾਲੇ। ਚੱਲ।
ਪਹਿਲਾਂ ਐਨੂੰ, ਫੇਰ ਉਹਨੂੰ, ਫੇਰ।
ਹਾਂ, ਚੱਲ ਕਰ, ਚੱਲ ਕਰ। ਹਾਂ, ਸਿੱਧਾ, ਸਿੱਧੀ, ਸਿੱਧਾ ਜੰਪ ਮਾਰ ਹੁਣ। ਚੱਲ ਹੁਣ ਪਰੇ ਨੂੰ ਮੂੰਹ ਕਰ। ਹਾਂ, ਫੇਰ, ਹਾਂ, ਹੁਣ ਇੱਧਰ ਨੂੰ ਘੁੰਮ, ਹੁਣ ਇੱਧਰ ਨੂੰ ਘੁੰਮ, ਚੱਲ। ਹਾਂ, ਚੱਲ ਆਈ ਜਾ ਹੁਣ। ਚੱਲ, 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 ਸ਼ਾਬਾਸ਼, ਖਿੱਚ ਕੇ ਰੱਖ ਕੰਮ ਨੂੰ ਜੋਤੇ। ਸੈੱਟ ਆ ਗਿਆ ਅਗਲਾ ਮੁੰਡਿਆਂ ਦਾ। ਲਓ ਵੀ। ਚੱਲ, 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 ਚੱਲ। ਅੱਜ ਤਸੱਲੀਆਂ ਹੋ ਗਈਆਂ, ਦੇਖ ਸਕਦੇ ਮੁੰਡਿਆਂ ਦੇ ਕੱਪੜਿਆਂ ਤੋਂ ਅੰਦਾਜ਼ਾ ਲੱਗ ਸਕਦਾ ਅੱਜ।
ਚਲੋ, ਚਲੋ। ਥੋੜ੍ਹੀਆਂ ਲੱਤਾਂ ਖੋਲ੍ਹ ਕੇ ਰੱਖ, ਥੱਲੇ ਨਹੀਂ ਆਉਂਦਾ। ਚਲੋ।
ਅੱਜ ਖਤਰਾ ਪੂਰਾ ਮੰਡਰਾ ਰਿਹਾ ਬੰਦਿਆਂ ਤੇ। ਅੱਜ ਕੱਪੜੇ ਨਿਚੋੜ ਤੇ ਆ ਭਾਜੀ ਨੇ ਬੰਦਿਆਂ ਦੇ।
ਸਿੱਧਾ ਰਹਿ ਉੱਪਰ।
ਪਰ ਜੋਤਾ ਨਹੀਂ ਅੱਜ ਹੰਭਿਆ, ਜੋਤਾ ਬੁੱਕਦਾ ਹੀ ਉਹ।
ਕੀ? 50 ਤੈਨੂੰ ਕਿਹਨੇ ਕਿਹਾ?
ਜਿੰਨੇ ਲਾ ਜਾਣਗੇ ਓਨੇ ਲਾਓ।
ਸਿੱਧਾ ਥੱਲੇ ਨੂੰ ਬੈਠ। ਹਾਂ, ਸਿੱਧੇ ਥੋੜ੍ਹਾ ਲੱਤਾਂ ਖੋਲ੍ਹ ਕੇ। ਸ਼ਾਬਾਸ਼। ਸਿੱਧਾ ਥੋੜ੍ਹਾ ਤਾਂਹ ਰਹਿ ਕਰ। ਹਾਂ, ਤਾਂਹ ਨੂੰ ਰਹਿ।
ਚੱਲ, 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 ਵੈਰੀ ਗੁੱਡ।
ਚਲੋ, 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 ਚਲੋ। ਚੱਲ ਮਾੜਾ ਖਿੱਚ ਕੇ ਮਗਰ ਚਲੋ। ਹਾਂ, ਹਾਂ, ਚੱਲ, ਚੱਲ, ਚੱਲ।
Very good, very good, very good.
ਬਹੁਤ ਵਧੀਆ ਵਰਤ। ਚੱਲ, ਚੱਲ, ਚੱਲ।
ਆਜੋ।
ਚਲੋ, ਚਲੋ। ਹਾਂ, ਵੈਰੀ ਗੁੱਡ ਮੁੰਡਿਆ।
ਕੋਈ ਨਾ, ਕੋਈ ਨਾ, ਕੋਈ ਨਾ। ਛੱਡ ਦੇ, ਛੱਡ ਦੇ, ਛੱਡ ਦੇ।
ਧੁੱਪੇ ਉੱਥੇ ਤੰਗ ਜੇ। ਇਹ ਕਾਹਲੀ ਜ਼ਿਆਦਾ ਕਰਦਾ ਪਿਆ। ਥੋੜ੍ਹੇ ਸਲੋ ਹੁੰਦਾ ਤਾਂ ਆਪੇ ਆ। ਜਦੋਂ ਪਿੱਛੇ ਫੇਰ ਤੂੰ ਭੁੱਲ ਗਿਆ ਓਏ।
ਚੱਲ, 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 ਚੱਲ ਗਜਨੀ, ਸ਼ਾਬਾਸ਼। ਸਹਿਜਾ ਕਰਦਾ ਵਾਂ। ਛਾਲ ਮਾਰ ਪੂਰੀ ਛਾਲ, ਸ਼ਾਬਾਸ਼, ਸ਼ਾਬਾਸ਼। ਚੱਲ, ਚੱਲ, ਚੱਲ।
ਹਾਂ।
ਇਹਨੇ ਸਿਰਫ ਮੈਂ ਆ ਵੀ ਲਾਇਆ ਜਿਹੜਾ ਆਹ ਵਾਲਾ ਸੈੱਟ, ਦੋ ਲਾਏ ਮੈਂ ਇਹ।
ਹਾਂ।
ਇਹਨੇ ਇਹ ਬਸ ਐਂ ਬਹਿ ਕੇ ਐਂ ਕਰੀ ਜਾਂਦਾ ਸੀ ਮਿੱਟੀ ਨਾਲ ਬਸ।
ਹਾਂ। ਬਸ ਕਰਾਤੀ ਬੇਇੱਜ਼ਤੀ।
ਮੈਂ ਨਹੀਂ, ਮੈਂ ਸਾਰੇ ਸੈੱਟ ਲਾਏ।
ਉਹ ਕਹਿੰਦਾ ਲਾਏ ਨਹੀਂ ਸਹੀ।
ਇਹਨੇ ਜਿਹੜੇ ਆਹ ਵਾਲੇ ਦੋ
ਇਹਨੇ ਤਾਂ ਇੱਕ ਵੀ ਨਹੀਂ ਲਾਇਆ।
ਚੰਗਾ ਭਾਈ। ਜਿਹੜੇ ਆਹ ਵਾਲੇ ਦੋ ਆ, ਇਹਨੇ ਲਾਏ ਵੀ ਨਹੀਂ, ਬਸ ਐਂ ਖੇਡਦਾ ਸੀ ਮਿੱਟੀ ਨਾਲ।
ਆਹੋ।
ਜਾ ਕਰਾਤੀ ਮੇਰੀ ਬੇਇੱਜ਼ਤੀ, ਕੀਤੀ ਕਰਾਈ ਖੂਹ 'ਚ ਪਾਤੀ ਅੱਜ।
ਵੱਟਾਂ ਬਣਾਉਂਦਾ ਸੀਗਾ ਮਿੱਟੀ ਦੀਆਂ।
ਹਾਂਜੀ ਭਾਈ।
ਬਸ ਕੋਟੀ ਦੇ ਆਉਂਦਾ ਕਾਹਤੋਂ ਨਿਗਾ?
ਹੁਣ ਆਇਆ ਕਰਨਾ ਰੋਜ਼।
ਜੇ ਛੁੱਟੀ ਕੀਤੀ ਫੇਰ?
ਮੈਂ ਕਿਹਾ ਗੱਲਾਂ ਹੀ ਤੋੜ ਦੇ ਤੂੰ।
ਸਜ਼ਾ ਕੀ?
ਸਜ਼ਾ ਜਿਹੜੀ ਮਰਜ਼ੀ, ਮੈਂ ਕਿਹਾ ਛੁੱਟੀ ਨਹੀਂ ਕਰਨੀ ਇੱਕ ਵੀ।
ਬੈਠਕਾਂ ਲਾ ਕੇ ਵਿਖਾ ਫੇਰ ਅੱਜ ਕਿੱਦਾਂ ਲਾਈਆਂ ਅੱਜ?
ਅੱਜ ਆਪਾਂ ਏਦਾਂ ਲਾਈਆਂ, ਬੈਠਕਾਂ ਥੋੜੀ ਨਾ ਲਾਈਆਂ।
ਕੀ ਲਾਈਆਂ, ਲਾ ਕੇ ਵਿਖਾ ਬੈਠਕਾਂ ਤੂੰ ਕਿ ਕਾਇਮ ਆ ਝੋਟਾ।
ਕਈ ਮੋ ਝੋਟਾ।
ਮਰਿਆ ਨਹੀਂ ਹਜੇ ਤੂੰ ਕਿ।
ਮਰਿਆ ਨਹੀਂ ਹਜੇ।
ਚਲੋ ਸਹੀ ਆ ਫੇਰ, ਕਿੱਦਾਂ ਐਂਡ ਤੇ ਛੁੱਟੀ ਕਰਾ ਦੇ।
ਛੁੱਟੀ ਕਰਾ ਦੋ।
ਬਸ ਅੱਜ ਦੀ ਮਿਹਨਤ
ਸਮਾਪਤ। ਲਾਈਕ ਕਰ ਦਿਓ ਐਂਡ ਫੋਲੋ ਕਰ ਦਿਓ।
ਰੋਜ਼ ਆਇਆ ਕਰਨਾ ਤੂੰ ਕਿ ਹੁਣ?
ਰੋਜ਼ ਆਇਆ ਕਰਨਾ ਹੁਣ।
ਝੋਟੇ ਨੇ ਬੁੱਕਿਆ ਕਰਨਾ ਹੁਣ।
ਝੋਟੇ ਹੁਣ ਬੁੱਕਿਆ ਕਰਨਾ, ਬਸ ਆ ਗਿਆ ਹੁਣ।
ਹਾਂ, ਕਾਹਤੇ ਆਇਆ ਕਰਨਾ, ਸਾਈਕਲ ਤੇ ਆਇਆ ਕਿ ਕਾਹਤੇ ਆਇਆ?
ਯਾਮੇ ਤੇ ਆਉਂਦੇ।
ਕਿਹੜੇ ਯਾਮੇ ਤੇ? ਆਹ ਤੇ ਮੈਂ ਆਹ ਨਵਾਂ ਕਢਾਇਆ ਆਪਾਂ ਹੁਣ।
ਅੱਛਾ, ਇਹ ਨਵਾਂ ਕਢਾਇਆ।
ਹਾਂ। ਬਾਕੀ ਥਾਰ ਵਾਲੀ ਮੈਨੂੰ ਤਾਂ ਬਹੁਤ ਗੱਲ ਲੱਗੀ ਯਾਰ ਉਹ।
ਨਹੀਂ, ਤੈਨੂੰ ਨਹੀਂ ਲੱਗੀ, ਮੈਨੂੰ ਨਹੀਂ ਲੱਗੀ।
ਹਾਂ।
ਤੈਨੂੰ ਲੱਗੀ ਉਹ, ਮੈਨੂੰ ਤਾਂ ਨਹੀਂ ਲੱਗੀ।
ਘੈਂਟ ਆ ਥਾਰ।
ਨਹੀਂ।
ਹਾਂ।
ਗੱਲਬਾਤ ਜੀ।